ਮਿੰਟੂ ਜੀ, ਇਸ ਗੱਲ ਬਾਰੇ ਆਪਾਂ ਨਾ ਪਹਿਲਾਂ ਵੀ ਥੋੜ੍ਹਾ ਜਿਹਾ ਆਗਾਹ ਕਰਤਾ ਸੀ Donald Trump ਵਾਲੀ ਗੱਲ ਦਾ। ਤੁਸੀਂ ਕੁਝ ਦਿਨ ਪਹਿਲਾਂ ਹੀ ਦੱਸਿਆ ਸੀਗਾ ਕਿ ਜੇ ਇਸ ਤਰ੍ਹਾਂ ਹੋ ਗਿਆ, ਜੇ ਟੈਰਿਫ ਲਾਗੂ ਹੋ ਗਏ ਤੇ ਕਾਫੀ ਸਾਰਾ ਨੁਕਸਾਨ ਭਾਰਤ ਨੂੰ ਹੋਏਗਾ। ਉਦੋਂ ਟਰੰਪ ਸਾਹਿਬ ਇੱਕ ਪਾਸੇ ਤੇ ਕਹਿ ਰਹੇ ਨੇ ਕਿ ਮੋਦੀ ਮੇਰੇ ਅੱਛੇ ਮਿੱਤਰ ਨੇ, ਪਰ ਨਾਲ ਹੀ ਉਹ ਕਹਿ ਰਹੇ ਨੇ
ਹਾਂ, ਮੋਦੀ my friend.
ਜੀ, ਕਹਿੰਦੇ ਕਿ ਇਹ ਸਾਨੂੰ ਦੁੱਗਣਾ ਟੈਰਿਫ ਲਾਈ ਜਾਂਦੇ ਨੇ ਤੇ ਬਵੰਜਾ ਪਰਸੈਂਟ ਲਾਉਂਦੇ ਤੇ ਛੱਬੀ ਲਾਉਣ ਲੱਗੇ ਆ। ਤੇ ਇਹ ਕੀ ਮਸਲਾ? ਉਹ ਜਿਹੜੀ ਤਖਤੀ ਜਿਹੀ ਹੱਥ 'ਚ ਫੜੀ ਹੋਈ ਹੈ ਨਾ, ਜਿਵੇਂ ਉਹ ਸਕੂਲ 'ਚ ਅਧਿਆਪਕ ਸਵਾਲ ਕੱਢ ਕੇ ਦਿਖਾਉਂਦੇ ਹੁੰਦੇ ਆ, ਬੜੀ ਖਤਰਨਾਕ ਤਖਤੀ ਹੈ ਉਹ।
ਹੂੰ ਆ ਉਹ ਵੀ ਹੱਲ ਕਰਕੇ ਦੱਸਦਾ, ਕਹਿੰਦਾ America First ਇਦਾਂ ਬਣਾਉਣਾ ਮੈਂ।
ਹੂੰ ਜੀ
ਤਾਂ ਗੱਲ ਇਹ ਆ ਸੁਖਮ ਸਾਹਿਬ ਕਿ ਦੇਖੋ, ਮੇਰੇ ਖਿਆਲ ਦੇ ਨਾਲ ਕੈਨੇਡਾ ਤੇ ਇਸ ਸੂਚੀ 'ਚ ਹੈ ਨਹੀਂਗਾ, ਜਿਹੜੀ ਸੂਚੀ ਮੈਂ ਦੇਖ ਰਿਹਾ ਸੀ ਸਵੇਰੇ ਸਵੇਰੇ ਤੜਕੇ, ਵਧਾਈ ਮਿਲ ਗਈ ਨਾ ਉੱਠਦਿਆਂ ਹੀ।
ਜੀ ਜੀ ਬਿਲਕੁਲ।
ਤੇ ਗੱਲ ਇਹ ਆ ਕਿ ਭਈ ਹੁਣ ਟਰੰਪ ਸਾਹਿਬ ਕਹਿ ਰਹੇ ਆ, ਕਹਿੰਦੇ ਕਿ ਮੈਂ ਥੋੜਾ ਜਿਹਾ ਉਦਾਰਵਾਦੀ ਆ, ਹਾਲੇ ਤੇ ਮੈਂ ਪੰਜਾਹ ਹੀ ਲਾ ਰਿਹਾ ਮਤਲਬ, ਤੇ ਪੰਜਾਹ ਦਾ ਜਿਹੜਾ ਫਟਕਾ ਹੈ ਇੰਡੀਆ ਨੂੰ, ਉਹ ਲਗਭਗ ਪੈਂਤੀ ਅਰਬ ਦਾ ਲੱਗਾ।
ਹੂੰ ਅੱਜ ਮੈਂ ਕਿਆ ਬਾਤ।
ਤੇ ਹੁਣ ਤੁਸੀਂ ਦੇਖੋ, ਗੱਲ ਇਹ ਆ ਕਿ ਇਹ ਸਭ ਕੁਝ ਹੋ ਕੇ ਰਹਿਣਾ ਸੀ, ਇਹ ਪੈ ਕੇ ਰਹਿਣਾ ਸੀ ਮੇਰੀ ਜ਼ਿੰਦਗੀ ਵਿੱਚ ਖਲਾਰਾ, ਇੱਕ ਦਿਨ ਤਾਂ ਕੂੰਜਾਂ ਨੇ ਮੁੜਨਾ ਸੀ ਵਤਨਾਂ ਨੂੰ ਯਾਰਾ।
ਹੂੰ
ਤਾਂ ਗੱਲ ਇਹ ਆ ਕਿ ਇਹ ਖਲਾਰਾ ਪੈਣਾ ਹੀ ਪੈਣਾ ਸੀ।
ਜੀ।
ਇਹ ਇਹ ਕਿਤੇ ਕਪੱਤਾ ਕਿਤੇ ਇਕੱਲੀ ਦੁਨੀਆ ਨੂੰ ਤੰਗ ਕਰਦੇ ਨੇ, ਆਪਣਿਆਂ ਨੂੰ ਵੀ ਤੰਗ ਤੇ ਕੀਤਾ। ਇੱਕ ਅਮਰੀਕੀ ਪਰਿਵਾਰ ਤੇ ਪੈਂਤੀ ਹਜ਼ਾਰ ਦਾ ਐਕਸਟਰਾ ਬੋਝ ਪੈਣਾ, ਕਿਉਂਕਿ ਦੇਖੋ ਸਾਫ਼ ਹੈ ਨਾ ਕਿ ਜਦੋਂ ਤੁਸੀਂ ਟੈਰਿਫ ਲਾ ਦਿੱਤਾ, ਮਸਲਨ ਸਾਡੇ ਵਾਲੇ ਇੱਧਰ ਉਹ ਕੈਲੀਫੋਰਨੀਆ ਦਾ ਬਦਾਮ ਭੇਜਦੇ ਆ, ਅਸੀਂ ਉਹਨਾਂ ਤੋਂ ਲਾਏ ਰਹੇ ਹਾਂ ਪੰਜ ਸੌ ਦਾ, ਇੱਕ ਸੌ ਪੰਜ ਦਾ ਹੋ ਗਿਆ।
ਹੂੰ ਓ ਹੂੰ ਜੀ। ਹੂੰ ਹੂੰ
ਹੁਣ ਜੇ ਉਹ ਵੀ ਕਰਦੇ ਨੇ ਇੱਦਾਂ, ਤਾਂ ਆਪਣੇ ਵੀ ਮਹਿੰਗਾਈ ਵੱਧ ਗਈ ਨਾ।
ਜੀ।
ਜੇ ਉਹ ਕੈਲੀਫੋਰਨੀਆ ਦਾ ਬਦਾਮ ਇਹ ਲਾ ਦੇਣ ਇੱਕ ਪੱਚੀ, ਤਾਂ ਇੱਕ ਸੌ ਪੱਚੀ ਦਾ ਹੋ ਜਾਏਗਾ।
ਹੂੰ ਹੂੰ
ਹੁਣ ਜਿਹੜੀ ਚੀਜ਼ ਉੱਥੇ ਉਹਨਾਂ ਨੂੰ ਤੇ ਮਤਲਬ ਕਿ ਬੜੀ ਸਸਤੀ ਪੈਂਦੀ ਸੀ ਜੇ ਇੰਡੀਆ 'ਚ ਕੋਈ ਜਾਂਦੀ ਸੀ, ਹੁਣ ਉਹਨੇ ਚੱਕ ਕੇ ਉਹ ਸੌ ਰੁਪਏ ਵਾਲੀ ਇੱਕ ਸੌ ਛੱਬੀ ਕਰ ਦਿੱਤੀ।
ਜੀ ਜੀ।
ਤੇ ਹਾਂਜੀ, ਉਹ ਖੜੇ ਪੈਰ ਸਾਰੀਆਂ ਚੀਜ਼ਾਂ ਨਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ ਕਿ ਤੁਸੀਂ ਸਾਰਾ ਕੁਝ ਉੱਥੇ ਅਮਰੀਕਾ 'ਚ ਬਣਾਉਣ ਲੱਗ ਜਾਓਗੇ।
ਚੂਨਾ ਉਹਨਾਂ ਨੂੰ ਵੀ ਲੱਗ ਗਿਆ। ਜੀ।
ਜਿਵੇਂ ਉੱਥੇ ਕਾਰ ਆ, ਆਟੋਮੋਬਾਈਲ ਸੈਕਟਰ ਹੈ ਨਾ ਜਿਹੜਾ, ਉਹ ਕਾਰ ਜਿਵੇਂ ਕੋਈ ਪਹੀਆ ਉਹਦਾ ਕਿਤੇ ਬਣ ਗਿਆ, ਇੰਜਣ ਕਿਤੇ ਬਣ ਗਿਆ, ਅਸੈਂਬਲਿੰਗ ਕਿਤੇ ਹੋ ਗਈ।
ਜੀ। ਹੂੰ
ਹੁਣ ਖੜੇ ਪੈਰ ਉਹ ਕਾਰ ਦਾ ਕਾਰਖਾਨਾ ਦਾ ਜਿਹੜਾ ਸਾਰਾ ਕੰਮ ਕਰ ਰਿਹਾ, ਉਹ ਤੁਹਾਨੂੰ ਆਪ ਹੀ ਕਰਨਾ ਪਊਗਾ ਨਾ।
ਜੀ।
ਤਾਂ ਇਸ ਤਰ੍ਹਾਂ ਹੈ ਚੀਜ਼ਾਂ ਕਿ ਠੀਕ ਆ, ਇਹ ਸਭ ਕੁਝ ਹੋ ਗਿਆ। ਇੰਡੀਆ ਐਡਾ ਕੋ ਫਟਕਾ ਸਹਿ ਵੀ ਲਏਗਾ, ਕੋਈ ਵੱਡੀ ਗੱਲ ਨਹੀਂ ਹੈ, ਮੇਰਾ ਮੰਨਣਾ ਹੈ ਸਰ।
ਹੂੰ
ਤੇ ਇੰਡੀਆ ਕੋਲ ਇੱਕ ਮੌਕਾ ਵੀ ਤੇ ਹੈਗਾ ਨਾ। ਦੇਖੋ, ਜਿਹੜਾ ਟੋਟਲ ਇੰਪੋਰਟ ਹੈ ਉਹਦਾ ਅਠਾਰਾਂ ਫੀਸਦ ਹੈ ਅਮਰੀਕਾ ਦਾ, ਅਠਾਰਾਂ ਫੀਸਦ ਸ਼ੇਅਰ ਹੈ ਨਾ, ਤਾਂ ਚੌਦਾਂ ਇਕੱਲਾ ਯੂਰਪੀਅਨ ਯੂਨੀਅਨ ਦਾ ਹੈ ਇਹਨਾਂ ਦੇ ਕੋਲ।
ਜੀ। ਹੂੰ
ਤੇ ਯੂਰਪੀਅਨ ਯੂਨੀਅਨ ਨੂੰ ਜੇ ਫ੍ਰੀ ਟ੍ਰੇਡ ਐਗਰੀਮੈਂਟ 'ਚ ਲੈ ਆਉਂਦੇ ਆ, ਤੇ ਉਸ ਚੀਜ਼ ਦੀ ਭਰਪਾਈ ਈਜ਼ੀਲੀ ਹੋ ਜਾਊਗੀ।
ਜੀ ਬਿਲਕੁਲ।
ਇਸ ਤੋਂ ਇਲਾਵਾ ਆਸਟ੍ਰੇਲੀਆ ਨਾਲ, ਨਿਊਜ਼ੀਲੈਂਡ ਨਾਲ ਇਹਨਾਂ ਦੇ ਗੁੱਡ ਤਾਲੁਕਾਤ ਆ, ਅੱਛੇ ਤਾਲੁਕਾਤ ਆ, ਉਧਰ ਖੋਲ ਸਕਦੇ ਆ।
ਹੂੰ
ਜਿਹੜੇ ਹੋਰ ਅਫਰੀਕਾ ਦੇ ਦੇਸ਼ ਆ ਜਾਂ ਏਸ਼ੀਆ ਦੇ, ਖਾਸ ਤੌਰ ਤੇ ਮਿਡਲ ਈਸਟ ਦੇ ਵਿੱਚ ਜੇ ਆਪਾਂ ਦੇਖਦੇ ਆ, ਜੇ ਉਧਰ ਮਤਲਬ ਕਿ ਥੋੜਾ ਜਿਹਾ ਖੋਲਦੇ ਆ ਆਪਣੇ ਆਪ ਨੂੰ ਤਾਂ ਬਿਹਤਰ ਹੈ।
ਹੂੰ ਜੀ।
ਤੇ ਸਭ ਤੋਂ ਬਿਹਤਰ ਚੀਜ਼ ਤੇ ਇਹ ਵੀ ਹੋਵੇਗੀ ਜੇ ਮੰਨ ਲਓ Donald Trump ਦੇ ਸਤਾਏ ਇੱਕ ਜਗ੍ਹਾ ਤੇ ਇਕੱਠੇ ਹੋ ਗਏ, ਜਿਵੇਂ ਮੰਨ ਲਓ ਵੀ ਕੋਈ ਬਦਮਾਸ਼ ਹਰੇਕ ਨੂੰ ਕੁੱਟ ਘੱਤਦਾ, ਤੇ ਉਹ ਜੇ ਕੁੱਟ ਖਾਣ ਵਾਲੇ ਇੱਕ ਥਾਂ ਤੇ ਇਕੱਠੇ ਹੋ ਜਾਣ ਪੰਦਰਾਂ ਵੀਹ, ਉਹ ਕਹਿੰਦੇ ਵੀ ਚਲੋ ਆਪਾਂ ਰਲ ਕੇ ਢਾਹ ਲਈਏ, ਸਾਰਿਆਂ ਤੋਂ ਤਕੜਾ ਤਾਂ ਨਹੀਂ ਹੈ।
ਹੂੰ ਜੀ। ਹੂੰ ਜੀ, ਆਪਣਾ ਬਾਅਦ ਚ ਵੇਖਾਂਗੇ।
ਤਾਂ ਕਹਿਣ ਦਾ ਮਤਲਬ ਇਹ ਹੁਆ ਕਿ ਜੇ ਉਹ ਸਾਰੇ ਇਕੱਠੇ ਹੋ ਜਾਣ ਕਿ ਸਾਡੀਆਂ ਜਿਹੜੀਆਂ ਟੈਰਿਫ ਦਰਾਂ ਅਸੀਂ ਆਪਸ ਦੇ ਵਿੱਚ ਉਹ ਸੈਟਲ ਕਰ ਲਈਏ, ਤਾਂ ਲੈਣੇ ਦੇ ਦੇਣੇ ਵੀ ਪੈ ਸਕਦੇ ਸਰ।
ਹੂੰ ਜੀ, ਪੈ ਸਕਦੇ ਬਿਲਕੁਲ।
ਆਈਸੋਲੇਸ਼ਨ ਹੋਣ ਲੱਗਿਆ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਹਾਲਾਂਕਿ ਬਹੁਤ ਸਟਰੋਂਗ ਨੇ। ਚਲੋ ਇਹ ਗੱਲਾਂ ਜਿਹੜੀਆਂ ਕਹਿਣ ਕਰ ਕਹਿਣ ਦੀਆਂ ਨੇ, ਪਰ ਬਹੁਤ ਔਖਾ।
ਜੀ।
ਤਾਂ ਹਾਲ ਫਿਲਹਾਲ ਕੈਲਕੂਲੇਸ਼ਨ ਚੱਲ ਰਹੀ ਹੈ ਕਿ ਕਿੱਦਾਂ ਇਸ ਫਟਕੇ ਚੋਂ, ਇਸ ਝਟਕੇ ਚੋਂ ਇੰਡੀਆ ਬਾਹਰ ਨਿਕਲੇਗਾ। ਪਰ ਕੁਝ ਕੰਪਨੀਆਂ ਨੂੰ ਇਹਦਾ ਅਸਰ ਤੇ ਪਊਗਾ, ਜਿੱਦਾਂ ਟਾਟਾ ਮੋਟਰਸ ਵਗੈਰਾ ਜੋ, ਠੀਕ ਹੈ ਨਾ ਜੀ, ਉਹਨਾਂ ਤੇ ਕਾਰੋਬਾਰ ਦਾ ਅਸਰ ਤੇ ਪਊਗਾ।
ਹੂੰ ਜੀ
ਸ਼ੇਅਰ ਬਾਜ਼ਾਰ ਤੇ ਕਿੰਨਾ ਕੁ ਅਸਰ ਪਿਆ, ਮੈਂ ਅੱਜ ਸੀ ਸ਼ੇਅਰ ਬਾਜ਼ਾਰ ਦੇਖਿਆ ਨਹੀਂ, ਪਰ ਡੈਫੀਨੇਟਲੀ ਅਸਰ ਤੇ ਪੈਣਾ ਹੀ ਹੈ, ਕੁਝ ਚੀਜ਼ਾਂ ਤੇ ਪਊਗਾ ਜੀ।
ਜੀ ਜੀ ਅਸਰ ਤੇ ਪਏਗਾ ਜੀ, ਇੱਕੋ ਦਮ ਜੇ ਕੋਈ ਇਦਾਂ ਦਾ ਫੈਸਲਾ ਆਉਂਦਾ ਤੇ ਅਸਰ ਉਹਦਾ ਜ਼ਰੂਰ ਪੈਂਦਾ ਹੈ।
ਹਾਂਜੀ, ਡਿੱਗਿਆ ਜੀ, ਭਾਰਤ ਦਾ ਸ਼ੇਅਰ ਬਾਜ਼ਾਰ ਡਿੱਗਿਆ ਹੈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਮਤਲਬ ਹੈ ਸਮੱਸਿਆ ਤੇ ਹੈ, ਜਿਸ ਤਰ੍ਹਾਂ ਦੀ ਚੁਚਰੀ ਛੇੜੀ ਹੈ।
ਹੂੰ
ਹਾਂ, ਚਾਈਨਾ ਵੀ ਸੱਦਾ ਦੇ ਰਿਹਾ ਨਾ ਇੰਡੀਆ ਨੂੰ ਕਿ ਆਓ ਆਪਾਂ ਦੋਵੇਂ ਪ੍ਰੇਮ ਕਰੀਏ।
ਆਹੋ, ਜਿਵੇਂ ਤੁਸੀਂ ਕਹਿ ਰਹੇ ਹੋ ਨਾ, ਚਲੋ ਇੱਕ ਪਾਸਿਓਂ ਤੇ ਆਇਆ।
ਹਾਂਜੀ, ਆਓ ਵੀ ਪ੍ਰੇਮ ਕਰੀਏ ਨਾ। ਤਾਂ ਜੋ ਮਤਲਬ ਕਿ ਇਹਨਾਂ ਦੇ ਸਤੇ ਸਤਾਏ ਆ ਜੇ ਉਹ ਇਕੱਠੇ ਹੋ ਜਾਂਦੇ ਆ ਤਾਂ ਬਾਜ਼ੀ ਉਲਟੀ ਵੀ ਪੈ ਜਾਂਦੀ ਹੈ ਸਰ।
ਹੂੰ
ਉਹ ਕਹਿੰਦੇ ਕਿ ਜਦੋਂ ਸਮਾਂ ਪੁੱਠਾ ਪੈਂਦਾ ਹੈ ਨਾ, ਫਿਰ ਬਾਜ਼ੀਆਂ ਹੀ ਨਹੀਂ ਪਲਟਦੀਆਂ ਸਭ, ਫਿਰ ਜ਼ਿੰਦਗੀਆਂ ਪਲਟ ਜਾਂਦੀਆਂ।
ਹੂੰ ਹੂੰ ਕੀ ਬਾਤ।
ਗੱਲ ਇਹ ਆ ਕਿ ਸਮਾਂ ਬਹੁਤ ਵੱਡਾ ਬਾਦਸ਼ਾਹ ਹੁੰਦਾ ਹੈ ਸਰ, ਆਪੇ ਆਪੇ ਕਰ ਦਿੰਦਾ ਹਿਸਾਬ ਕਿਤਾਬ।
ਜੀ ਜੀ, ਸੱਚਮੁੱਚ ਉਸ ਤੋਂ ਬਲਵਾਨ ਕੋਈ ਨਹੀਂ, ਹੈ ਨਾ। ਖੈਰ, ਸਤਨਾਮ ਸਿੰਘ ਜੀ ਵੀ ਕਹਿ ਰਹੇ ਨੇ ਤੇ ਇੱਕ ਮਿੱਤਰ ਹੋਰ ਕਹਿ ਰਹੇ ਸੀਗੇ ਇੱਧਰ, ਕਹਿੰਦੇ ਕਿ ਜਿਹੜਾ ਸਾਰਾ ਇਹ ਬੋਝ ਹੈ ਇਹ ਅਮਰੀਕਨ ਸਿਟੀਜ਼ਨ ਤੇ ਵੀ ਪੈਣਾ ਹੈ, ਉਹ ਵੀ ਇਸ ਤੋਂ ਬਾਹਰ ਨਿਕਲਦੇ ਨਹੀਂ ਹੈ।
ਹਾਂ, ਮੈਂ ਤੁਹਾਨੂੰ ਦੱਸਿਆ ਨਾ ਜੀ, ਇੱਕ ਸਟੱਡੀ ਹੈ, ਉਹ ਕਹਿੰਦੀ ਹੈ ਕਿ ਮਤਲਬ ਕਿ ਇੱਕ ਪਰਿਵਾਰ ਤੇ ਪੈਂਤੀ ਹਜ਼ਾਰ ਐਕਸਟਰਾ ਬੋਝ ਪੈ ਜਾਏਗਾ।
ਜੀ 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 ਦੂਸਰੇ ਮੁਲਕਾਂ ਨੇ ਵਿਰੋਧ 'ਚ ਕਹਿੰਦੇ ਬਿਆਨ ਵੀ ਦਿੱਤਾ ਹੈ ਟੈਰਿਫ ਲਗਾਉਣ ਤੇ, ਬਲੀ ਸਾਹਿਬ ਦੱਸ ਰਹੇ ਨੇ। ਹਾਂਜੀ, ਜਿਹੜੇ ਜਿਹੜੇ ਮੁਲਕਾਂ ਤੇ ਟੈਰਿਫ ਲੱਗਿਆ ਤੇ ਫਿਰ ਇਤਰਾਜ਼ ਤੇ ਸਾਰਿਆਂ ਨੇ ਜਤਾਉਣਾ ਹੀ ਆ, ਉਹ ਥੋੜ੍ਹਾ ਜਿਹਾ ਸਾਡੇ ਵਾਲੇ ਹੀ ਆ, ਚੁੱਪ ਕਰ ਜਾਂਦੇ ਆ।